ਸਾਧ ਸੰਗਤ, ਇਸ ਸੰਸਾਰ ਦੇ ਅੰਦਰ ਦੋ ਤਾਕਤਾਂ ਆਪਸ 'ਚ ਲੜਦੀਆਂ ਨੇ, ਇੱਕ ਪਸ਼ੂ ਬਲ ਤੇ ਇੱਕ ਵੀਰ ਰਸ। ਜਿਹੜਾ ਵੀਰ ਰਸ ਹੁੰਦਾ ਹੈ ਨਾ, ਇਹ ਆਪਣੇ ਵਾਸਤੇ ਨਹੀਂ ਕੋਈ ਲੜਦਾ, ਇਹ ਪਰਉਪਕਾਰ ਵਾਸਤੇ ਇਹ ਰਸ ਪੈਦਾ ਹੁੰਦਾ ਹੈ। ਸੱਚ ਧਰਮ ਦੇ ਵਾਸਤੇ ਇਹ ਵੀਰ ਰਸ ਦੀ ਵਰਤੋਂ ਹੁੰਦੀ ਹੈ। ਮਜ਼ਲੂਮਾਂ ਦੀ, ਦੀਨਾਂ ਦੀ ਰਾਖੀ ਵਾਸਤੇ ਇਹ ਵੀਰ ਰਸ ਜਿਹੜਾ ਹੈ, ਇਹ ਪ੍ਰਬਲ ਹੁੰਦਾ ਹੈ। ਦੂਜੇ ਪਾਸੇ ਪਸ਼ੂ ਬਲ ਹੈ। ਵੇਖੋ, ਅਨੰਦਪੁਰ ਸਾਹਿਬ ਦੀ ਨਗਰੀ ਨੂੰ ਘੇਰਾ ਪਾਇਆ ਹੈ। ਕਿਹਨਾਂ ਨੇ ਪਾਇਆ ਹੈ? ਜਿਹੜੇ ਪਸ਼ੂ ਬਲ ਵਾਲੇ ਲੋਕ ਨੇ। ਇਹ ਪਹਾੜੀ ਰਾਜੇ ਹੋ ਗਏ, ਮੁਗਲ ਹੋ ਗਏ, ਇਹ ਪਸ਼ੂ ਬਲ ਲੈ ਕੇ ਆਏ ਨੇ। ਇਹਨਾਂ ਦੀ ਕੋਈ ਆਪਣੀ ਸੋਚ ਵਿਚਾਰ ਨਹੀਂ, ਕੋਈ ਪਰਉਪਕਾਰ ਕਰਨ ਵਾਸਤੇ ਇਹਨਾਂ ਕਿਲ੍ਹੇ ਨੂੰ ਘੇਰਾ ਨਹੀਂ ਪਾਇਆ, ਕੋਈ ਸੱਚ ਧਰਮ ਦੇ ਵਾਸਤੇ ਇਹਨਾਂ ਅਨੰਦਪੁਰ ਸਾਹਿਬ ਦੀ ਗੜ੍ਹੀ ਨੂੰ ਘੇਰਾ ਨਹੀਂ ਪਾਇਆ। ਇਹਨਾਂ ਕੇਵਲ ਤੇ ਕੇਵਲ ਆਪਣਾ ਜ਼ੋਰ ਪ੍ਰਗਟ ਕਰਨ ਦੇ ਵਾਸਤੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾਇਆ। ਇਹ ਪਸ਼ੂ ਬਲ ਦੀ ਨਿਸ਼ਾਨੀ ਹੈ। ਤੇ ਅੰਦਰ ਜਿੰਨੇ ਵੀ ਗੁਰੂ ਤੇ ਗੁਰੂ ਪਿਆਰੇ ਸਿੱਖ ਨੇ, ਇਹ ਸਾਰੇ ਵੀਰ ਰਸ ਦੇ ਮਾਲਕ ਨੇ। ਜਿੰਨੇ ਵੀ ਜੰਗ ਲੜੇ ਨੇ, ਸੱਚ ਧਰਮ ਦੇ ਵਾਸਤੇ ਲੜੇ ਨੇ। ਸਤਿਗੁਰੂ ਜੀ ਦੀ ਜਿੰਨੀਆਂ ਵੀ ਜੰਗਾਂ ਹੋਈਆਂ, ਸਤਿਗੁਰੂ ਜੀ ਨੇ ਕੋਈ ਖਜ਼ਾਨਾ ਹੀ ਨਹੀਂ ਲੁੱਟਿਆ ਕਿ ਲੋਕਾਂ ਦੇ ਜਾਂ ਹੋਰ ਬਾਦਸ਼ਾਹਾਂ ਦੇ ਖਜ਼ਾਨੇ ਲੁੱਟ-ਲੁੱਟ ਕੇ ਖਜ਼ਾਨੇ ਭਰੇ ਹੋਣ। ਧੀਆਂ ਭੈਣਾਂ ਦੀ ਇੱਜ਼ਤ ਕੱਜੀ ਹੈ, ਮਾਣ ਬਖਸ਼ਿਆ ਸਤਿਗੁਰੂ ਜੀ ਨੇ। ਸਤਿਗੁਰੂ ਜੀ ਦੀਆਂ ਜਿੰਨੀਆਂ ਵੀ ਜੰਗਾਂ ਨੇ, ਸੱਚ ਧਰਮ ਦੇ ਵਾਸਤੇ ਨੇ, ਪਰਉਪਕਾਰ ਕਰਨ ਦੇ ਵਾਸਤੇ, ਧਰਮ ਦੇ ਵਾਸਤੇ ਹੈ। ਇਸ ਕਰਕੇ ਇਹ ਜੋ ਜੰਗ ਹੋਇਆ, ਇਹ ਪਸ਼ੂ ਬਲ ਤੇ ਵੀਰ ਰਸ ਦੇ ਵਿੱਚ ਹੋਇਆ। ਤਾਂ ਹੀ ਤੇ 40 ਦੇ 40 ਗੁਰੂ ਦੇ ਪਿਆਰੇ ਭੁੱਖੇ ਭਾਣੇ ਸਿੱਖ, ਇਹ 10 ਲੱਖ ਜਿਹੜੀ ਫੌਜ ਬਾਹਰ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਸੀ ਨਾ, ਉਹਨਾਂ ਦੇ ਨਾਲ ਜੰਗ ਲੜੀ ਸੀ, ਕਿਉਂਕਿ ਵੀਰ ਰਸ ਪਸ਼ੂ ਬਲ ਤੋਂ ਬੜਾ ਪ੍ਰਧਾਨ ਹੁੰਦਾ, ਵੱਡਾ ਹੁੰਦਾ। ਜਿਵੇਂ ਸਾਧ ਸੰਗਤ, ਜੇ ਫਰਕ ਕਰਨਾ ਹੋਵੇ ਨਾ ਕਿ ਵੀਰ ਰਸ ਤੇ ਪਸ਼ੂ ਬਲ 'ਚ ਕੀ ਫਰਕ ਹੈ, ਤੇ ਵਿਦਵਾਨ ਲਿਖਦੇ, ਉਹ ਆਖਦੇ ਜਿਵੇਂ ਲਾਲ ਹੁੰਦੇ ਤੇ ਅੰਗਿਆਰੇ ਹੁੰਦੇ ਨੇ ਨਾ, ਦੋਵਾਂ ਦੀ ਚਮਕ ਹੁੰਦੀ ਹੈ। ਕੋਈ ਲਾਲ ਫੜ ਕੇ ਅੰਗਿਆਰੇ ਸਮਝ ਕੇ ਸੁੱਟ ਨਹੀਂ ਦਿੰਦਾ, ਤੇ ਕੋਈ ਅੰਗਿਆਰੇ ਫੜ ਕੇ ਲਾਲ ਸਮਝ ਕੇ ਰੱਖ ਨਹੀਂ ਲੈਂਦਾ। ਦੋਵਾਂ ਦੀ ਚਮਕ ਹੈ, ਪਰ ਦੋਵਾਂ ਦੇ ਅੰਦਰ ਅੰਤਰ ਹੈ। ਅੰਗਿਆਰੇ ਦੀ ਕੀਮਤ ਨਹੀਂ ਜਿੰਨੀ ਕੀਮਤ ਇਹ ਲਾਲਾਂ ਦੀ ਹੁੰਦੀ ਹੈ। ਇਸ ਕਰਕੇ ਪਸ਼ੂ ਬਲ ਦੀ ਕੀਮਤ ਨਹੀਂ, ਵੀਰ ਰਸ ਦੀ ਕੀਮਤ। ਇਹ ਜਿੰਨੀ ਆਪਾਂ ਜਸ ਵਡਿਆਈ ਕਰਦੇ ਆਂ, ਇਹ ਜੋ ਵੀਰ ਰਸ ਦੇ ਅੰਦਰ ਪ੍ਰਧਾਨ ਨੇ ਨਾ, ਚਾਹੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਹੋਣ, ਚਾਹੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਆਪਾਂ ਵੀਰ ਰਸ ਦੀ ਗੱਲ ਕਰਦੇ ਹਾਂ।